ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਸ ਵੀਡੀਓ ਨੂੰ ਦੇਖ ਕੇ ਨਾ ਸੱਚੀ ਬੜਾ ਹੀ ਦੁੱਖ ਲੱਗਾ। ਇਸ ਵੀਡੀਓ ਵਿੱਚ ਨਾ ਤੁਸੀਂ ਇਹ ਜਿਹੜਾ ਵੀਰ ਦੇਖ ਰਹੇ ਹੋ, ਇਹ ਵੀਰ ਨੇ ਨਾ ਦੁਬਈ ਦਾ ਵੀਜ਼ਾ ਲਗਵਾਇਆ ਸੀ ਤੇ ਦੁਬਈ ਦਾ ਵੀਜ਼ਾ ਲਗਵਾਉਣ ਦੇ ਲਈ ਜਦੋਂ ਇਹ ਵੀਰ ਏਜੰਟ ਕੋਲ ਗਿਆ ਤਾਂ ਏਜੰਟ ਨੇ ਇਸ ਵੀਰ ਨੂੰ ਝੂਠਾ ਲਾਰਾ ਲਗਾ ਦਿੱਤਾ ਤੇ ਏਜੰਟ ਨੇ ਨਾ ਇਸ ਵੀਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ 1,80,000 ਰੁਪਈਆ ਲੁੱਟ ਲਿਆ ਤੇ ਗਰੀਬ ਵੀਰ ਕੋਲੋਂ ਨਾ ਫੇਕ ਡਾਕੂਮੈਂਟ ਦੇ ਕੇ ਬੁਲਾਇਆ ਤੇ ਏਅਰਪੋਰਟ ਤੇ ਬੁਲਾਉਣ ਤੋਂ ਬਾਅਦ ਏਅਰਪੋਰਟ ਵਾਲਿਆਂ ਨੇ ਇਸ ਵੀਰ ਨੂੰ ਨਾ ਵਾਪਸ ਘਰ ਭੇਜ ਦਿੱਤਾ। ਮਾਂ ਨੇ ਨਾ ਇਸ ਵੀਰ ਨੂੰ ਵਿਦੇਸ਼ ਦੇ ਵਿੱਚ ਭੇਜਣ ਦੇ ਲਈ ਵਿਆਜ ਤੇ ਪੈਸੇ ਚੁੱਕ ਕੇ ਇਕੱਠੇ ਕਰਕੇ ਦਿੱਤੇ ਸੀ ਤੇ ਏਜੰਟ ਨੇ ਇਸ ਵੀਰ ਨੂੰ ਏਅਰਪੋਰਟ ਤੇ ਬੁਲਾਇਆ ਤੇ ਫੇਕ ਡਾਕੂਮੈਂਟ ਦੇ ਕੇ ਇਸ ਦਾ ਨੰਬਰ ਬਲੌਕ ਕਰ ਗਿਆ। ਸੱਚੀ ਬਹੁਤ ਹੀ ਮਾੜੀ ਹੋਈ ਇਸ ਵੀਰ ਨਾਲ ਤਾਂ। ਇਸ ਵੀਰ ਦਾ ਨਾ ਬਾਪ ਵੀ ਇਸ ਦੇ ਸਿਰ ਤੇ ਨਹੀਂ ਤੇ ਪਰਿਵਾਰ ਦਾ ਦੇਖੋ ਰੋ ਰੋ ਕੇ ਕਿੰਨਾ ਬੁਰਾ ਹਾਲ ਹੋ ਗਿਆ ਹੈ। ਸੱਚੀ ਬੜਾ ਹੀ ਦੁੱਖ ਲੱਗਾ ਇਸ ਵੀਡੀਓ ਨੂੰ ਦੇਖ ਕੇ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਹੋ ਜਿਹੇ ਲੋਕਾਂ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਵੀਰ ਦੀ ਲੋਕਾਂ ਵੱਲੋਂ ਥੋੜ੍ਹੀ ਬਹੁਤ ਮਦਦ ਹੋ ਸਕੇ।